ਲਓ ਵੀ ਸੱਜਣੋ, ਅੱਜ ਦੀ ਵੀਡੀਓ ਜਿਹੜੀ ਖਾਸ ਹੈਗੀ ਆਪਣੀ ਮੱਝਾਂ ਦੀ feed ਵਾਸਤੇ, ਕਿ ਮੱਝਾਂ ਦੀ ਫੈਟ ਜਿਹੜੀ ਆ ਵਧਾਈ ਜਾਵੇ, ਦੁੱਧ ਵਧਾਇਆ ਜਾਵੇ, ਵੀ ਇਹੋ ਜਿਹੀ ਕਿਹੜੀ feed ਪਾਈਏ। ਆਪਣੀਆਂ ਦੋਵਾਂ ਝੋਟੀਆਂ ਦੀ ਫੈਟ ਇਸ ਵਕਤ 10 ਫੈਟ ਚੱਲ ਰਹੀ ਆ। 2 ਮਹੀਨੇ ਲਗਾਤਾਰ ਮੈਂ ਪਹਿਲਾਂ ਇਸ ਪ੍ਰੋਡਕਟ ਨੂੰ ਵਰਤ ਕੇ ਚੈੱਕ ਕਰਕੇ ਉਸ ਤੋਂ ਬਾਅਦ ਇਹ ਵੀਡੀਓ ਬਣਾਉਣ ਲੱਗਾ ਵਾਂ। ਪਹਿਲਾਂ ਮੈਂ ਵੀ feed ਪਾਉਂਦਾ ਸੀ ਤਾਂ ਆਪਣੀ ਮੱਝਾਂ ਦੀ ਫੈਟ 6 7 6 7 ਯਾਨੀ ਕਿ ਇੱਥੇ ਕੁ ਰਹਿੰਦੀ ਸੀ। ਹੁਣ ਫੈਟ 10, 10.5, ਸੁਬਾਹ ਦੀ 8, 8:30, ਸ਼ਾਮ ਦੀ 10, 10.5, 11 ਫੈਟ ਤੱਕ ਵੀ ਫੈਟ ਜਾਂਦੀ ਆ। ਬਹੁਤ ਵਧੀਆ ਪ੍ਰੋਡਕਟ ਆ। ਤੇ ਇੱਕ ਚੀਜ਼ ਹੋਰ ਆ ਵੀ ਆਪਾਂ ਇਸ ਚੀਜ਼ ਨੂੰ, ਜਿਹੜੀਆਂ ਚੀਜ਼ਾਂ ਪਈਆਂ ਵਾ, ਸਾਰੀਆਂ ਚੀਜ਼ਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਬਾਕੀ ਰੇਟ ਵੀ ਦੱਸੂੰਗਾ ਮੈਂ, ਸਾਰਾ ਕੁਝ ਦੱਸੂੰਗਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਸੁੱਕਾ ਹੀ ਪਾ ਦਈਦਾ ਇਹ। ਆਹ ਦੇਖੋ ਵੀ ਹੁਣ ਆਹ ਲੈ ਚੱਲਿਆ ਵਾਂ, ਝੋਟੀ ਅੱਗੇ ਸਿੱਟੂੰਗਾ ਤਾਂ ਮਿੰਟੋ ਮਿੰਟੀ ਵਡੇਵਿਆਂ ਦੀ ਖਲ ਆ ਜਿਹੜੀ ਉਦੋਂ ਹੀ ਖਾ ਜਾਣੀ ਇਹਨੇ। ਦੇਖੋ ਭੱਜ ਭੱਜ ਪੈਂਦੀਆਂ ਵਾ। ਪਹਿਲਾਂ ਇੱਕ ਦੋ ਦਿਨ ਕੀਤਾ ਇਹਨਾਂ ਨੇ, ਹੁਣ ਇਹਨਾਂ ਨੂੰ ਸਵਾਦ ਲੱਗਣ ਲੱਗ ਗਈ ਆ ਤੇ ਪੂਰਾ ਖਿੱਚੀ ਤੁਰੇ ਆਉਂਦੀਆਂ ਕੰਮ। ਤਾਂ ਵੜੇਵਿਆਂ ਦੀ ਖਲ ਆ ਜਿਹੜੀ ਆਪਾਂ ਨੂੰ ਪੈਂਦੀ ਹੈ 1900 ਰੁਪਏ, 1900 ਰੁਪਏ ਦੀ ਵੜੇਵਿਆਂ ਦੀ ਖਲ ਆ। ਇਸ ਤੋਂ ਅੱਗੇ ਆ ਜਾਂਦੀ ਆ ਸੋਇਆ ਦੀ ਚੂਰੀ, ਸੋਇਆਬੀਨ। ਸੋਇਆਬੀਨ ਦੇ ਵਿੱਚ ਤੁਹਾਨੂੰ ਮੈਂ ਦੱਸਦਾ, ਇਹ 'ਚ ਬੜਾ ਓਹਲਾ ਵਾ। ਮੈਂ 40 ਰੁਪਈਏ ਵੀ ਇਹੀ ਚੀਜ਼ ਲਿਆਇਆ, ਮੈਨੂੰ 30 ਰੁਪਈਏ ਵੀ ਇਹੀ ਚੀਜ਼ ਮਿਲਦੀ ਸੀ, ਪਰ ਹੁਣ ਜਿਹੜੀ ਮੈਂ ਇਹ ਲਿਆਉਣਾ ਵਾ, ਇਹ 860 ਰੁਪਏ ਦਾ ਬੈਗ ਆ 40 ਕਿਲੋ ਦਾ, ਯਾਨੀ ਕਿ 21 ਕੁ ਰੁਪਏ, 20, 21 ਰੁਪਏ, 22 ਰੁਪਏ ਤੁਹਾਨੂੰ ਮਿਲਦਾ, ਰੇਟ ਸਹੀ ਆ। ਜੇ ਇਸ ਤੋਂ ਮਹਿੰਗਾ ਮਿਲਦਾ ਵਾ, ਜੇ ਕੋਈ ਬੰਦਾ ਕਹਿੰਦਾ ਯਾਰ ਵੀ 50 ਕਿਲੋ ਦਾ 1500 ਦਾ ਗੱਟਾ, ਮੈਂ ਪਹਿਲੀ ਵਾਰ ਕੁਆਂਟਲ 4000 ਦੀ ਲਿਆਇਆ ਸੀ, ਵੀ ਇੰਨੀ ਮਹਿੰਗੀ 40 ਰੁਪਈਏ। ਇਹ ਆ ਗਈ ਰਾੜੀ। ਰਾੜੀ ਬਾਰੇ ਵੀ ਸਾਰੇ ਜਾਣਦੇ ਆ। ਰਾੜੀ ਦਾ ਗੱਟਾ 880 ਰੁਪਏ ਦਾ ਵਾ, ਇਹ 860 ਦਾ ਵਾ, 1700 ਰੁਪਏ ਦਾ। ਇਸ ਤੋਂ ਅੱਗੇ ਆ ਗਿਆ ਕਣਕ ਦਾ ਦਾਣਾ, ਕਿਉਂਕਿ ਅਨਾਜ ਪੈਣਾ ਜ਼ਰੂਰੀ ਆ, ਇਹ ਘਰੇ ਆਪਾਂ ਕਣਕ ਪੀਹ ਲਈਦੀ ਆ। ਤੇ ਸਰ੍ਹੋਂ ਦੀ ਖਲ, ਇਹ ਆਪਾਂ ਵੈਸੇ ਵੀ ਮੱਝਾਂ ਨੂੰ ਚੱਲਦੀ ਰਹਿੰਦੀ ਰੂਟੀਨ 'ਚ ਤੇ ਨਾਲ ਦੀ ਨਾਲ ਆਪਾਂ ਪਾਉਂਦੇ ਰਹਿੰਦੇ ਆ। ਬਾਕੀ ਸਿਹਤ ਪੱਖੋਂ ਪਸ਼ੂ ਵੇਖੀਏ ਤਾਂ ਵੀ ਪੂਰੇ ਹੱਟੇ ਕੱਟੇ ਪਏ ਆ ਕਹਿ ਲਈਏ। ਤੇ ਆਪਣੇ ਕੋਲ ਜ਼ਿਆਦਾ ਵੱਡੇ ਦੁੱਧ ਵਾਲੇ ਤਾਂ ਪਸ਼ੂ ਹੈ ਨਹੀਂ ਗੇ, ਹਿਸਾਬ ਦੇ ਦੁੱਧ ਵਾਲੇ ਪਸ਼ੂ ਆ ਇਹ। ਤਾਂ ਰੇਟ ਮੈਂ ਤਾਂ ਦੱਸਿਆ ਕਿਉਂਕਿ ਵੀ ਰੇਟਾਂ ਦੇ ਵਿੱਚ ਓਹਲੇ ਬਹੁਤ ਆ, ਤੇ ਮੈਂ ਨਾ ਵੀ ਤੁਸੀਂ ਨੁਕਸਾਨ ਨਾ ਖਾ ਲਿਓ। ਸੋਇਆ ਦੀ ਚੂਰੀ ਜਿਹੜੀ ਆ, ਇਹ 20 ਰੁਪਏ ਵੀ ਮਿਲਦੀ ਹੈ, 40 ਰੁਪਏ ਵੀ ਮਿਲਦੀ ਆ। 40 ਵੇਖ ਲਓ, 20 ਰੁਪਏ ਦਾ ਅੰਤਰ ਆ, 20 ਤੋਂ 20, 40, ਵੀ ਐਡੇ ਐਡੇ ਅੰਤਰ ਆ ਇਹਦੇ ਵਿੱਚ। ਤੇ ਇਹ ਮੈਂ 2 ਮਹੀਨਿਆਂ ਤੋਂ ਵਰਤਣ ਲੱਗਾ, ਤੇ ਜਦੋਂ ਮੈਂ ਪਹਿਲੇ ਦਿਨ ਸ਼ੁਰੂ ਕੀਤਾ, ਇੱਕ ਚੀਜ਼ ਹੋਰ ਮੈਂ ਸੱਚ ਐਡ ਕਰ ਦਵਾਂ, ਜਿਹੜੇ ਬੰਦੇ 14-15 ਲੀਟਰ ਵਾਲੇ ਪਸ਼ੂ ਰੱਖ ਰਹੇ ਆ, ਨਾਲ ਮੱਕੀ ਦੀ ਖਲ ਆਉਂਦੀ ਆ, ਉਹ ਵੀ ਪਾਓ, ਉਹ ਬਹੁਤ ਵਧੀਆ ਰਿਜ਼ਲਟ ਵੀ ਆ ਉਹਦੇ, ਵਧੀਆ ਚੀਜ਼ ਵੀ ਚੰਗੀ ਆ, ਵੀ ਨਾਲ ਤੁਸੀਂ ਉਹ ਸ਼ੁਰੂ ਕਰ ਸਕਦੇ ਹੋ। ਤੇ ਮੈਂ ਜਦੋਂ ਸ਼ੁਰੂ ਕੀਤਾ ਪਹਿਲੇ ਦੂਜੇ ਦਿਨ, ਤੀਜੇ ਚੌਥੇ ਦਿਨ ਨੂੰ ਫੈਟ ਚੈੱਕ ਕਰਾਈ ਤਾਂ ਫੈਟ ਮੇਰੀ ਸ਼ਾਮ ਦੀ ਫੈਟ ਆਈ 11, ਜਿਹੜੀ 6-7 ਫੈਟ, ਕਿਤੇ 7 ਆਉਂਦੀ ਸੀ, ਕਿਤੇ 6, ਕਿਤੇ 7, ਕਿਤੇ 6, ਇੰਨੇ ਪ੍ਰੋਡਕਟ ਨਾਲ 11 ਫੈਟ। ਦੁੱਧ ਦਾ ਰੇਟ ਮੈਂ ਹਿਸਾਬ ਲਾਇਆ ਤਾਂ 77-80 ਰੁਪਈਏ ਬਣੇ ਸ਼ਾਮ ਦਾ। ਸੁਬਾਹ ਦੀ ਘਟ ਗਈ, ਚਲੋ ਸੁਬਾਹ ਦੀ 8, 8.5 ਰਹਿੰਦੀ ਆ, ਵੀ ਉਹ ਐਵਰੇਜ ਹੀ ਬਣਾ ਲੈਂਦੀ ਆ ਵੀ 9 ਕੁ ਦੀ ਫੈਟ ਦੀ, 9, 9.5 ਫੈਟ ਦੇ ਪੈਸੇ ਆਪਾਂ ਨੂੰ ਆਈ ਜਾਂਦੇ ਆ।
ਤੇ ਜਿੰਨਾ ਦੁੱਧ ਮੈਂ ਕਹਿ ਲਓ ਵੀ ਪੂਰੇ ਸੀਜ਼ਨ 'ਚ ਨਹੀਂ ਪਾਇਆ ਜਾਣਾ ਸੀਗਾ ਤੇ feed ਦਾ ਖਰਚਾ ਹੀ ਨਹੀਂ ਲਹਿਣਾ ਸੀਗਾ, ਓਨਾ ਮੈਂ 2 ਮਹੀਨਿਆਂ 'ਚ ਪਾਤਾ। ਤੇ ਮੈਂ ਆਹਨਾ ਵੀ ਜਿਹੜਾ ਬੰਦਾ 14-15 ਲੀਟਰ ਵਾਲੀ ਮੱਝ ਲਿਆਉਂਦਾ ਵਾ, ਦੋ ਮੱਝਾਂ ਲੈ ਆਵੇ ਮੇਰੇ ਕਹਿਣ 'ਤੇ, ਤੇ ਦੋ ਮੱਝਾਂ ਲਿਆ ਕੇ ਆਹ ਕੰਮ ਸ਼ੁਰੂ ਕਰ ਲਵੇ, ਆਹ feed ਪਾਉਣ ਲੱਗ ਜੇ, ਬੰਦਾ ਘਾਟਾ ਹੀ ਨਹੀਂ ਖਾਂਦਾ ਗਾ ਸਾਰੀ ਉਮਰ। ਜਦੋਂ ਨੂੰ ਉਹ ਤੋਕੜਾਂ ਹੋਣਗੀਆਂ, ਦੋ ਹੋਰ ਪਾ ਲਓ, ਉਹਨਾਂ ਨੂੰ ਤੋਕੜਾਂ ਆਉਣ 'ਤੇ ਪਹਿਲੀਆਂ ਸੂ ਪੈਣਗੀਆਂ, ਇੱਕ ਅੱਧੀ ਹੋਰ ਲਾ ਦਿਓ, ਯਾਨੀ ਕਿ 1.5-2 ਸਾਲਾਂ ਦੇ ਵਿੱਚ ਪੰਜ ਸੱਤ ਪਸ਼ੂਆਂ ਵਾਲਾ ਫਾਰਮ ਬਣ ਜੂਗਾ। ਆਹ ਚੀਜ਼ ਪਾ ਲਿਓ, 10 ਫੈਟ ਤੋਂ ਫੈਟ ਨਹੀਂ ਘਟਦੀ। ਜਿਹੜੇ ਵੀਰ ਤਾਂ ਵਰਤ ਰਹੇ ਆ ਪਹਿਲਾਂ, ਉਹਨਾਂ ਨੂੰ ਤਾਂ ਪਤਾ ਹੋਊਗਾ, ਕਮੈਂਟ ਬਾਕਸ ਦੇ ਵਿੱਚ ਦੱਸਣਗੇ ਵੀ ਹਾਂ ਵੀ ਜਾਂ ਵਿੱਚ ਕੋਈ ਚੀਜ਼ ਹੋਰ ਐਡ ਕਰਨ ਵਾਲੀ ਆ ਜਾਂ ਨਹੀਂ। ਮੈਂ ਮੱਕੀ ਦੀ ਖਲ ਕਿਤੇ ਕਿਤੇ ਲੈ ਆਉਣਾ ਹੁੰਦਾ, ਜ਼ਿਆਦਾ ਨਹੀਂ ਮੈਂ ਪਾਉਂਦਾ, ਕਿਉਂਕਿ ਖਲਾਂ ਦੋ ਹੈਗੀਆਂ ਵਾ, ਸੋਇਆਬੀਨ ਹੈਗਾ ਵਾ ਤੇ ਰਾੜੀ ਹੈਗੀ ਆ ਤੇ ਕਣਕ ਦਾ ਹੈਗਾ ਵਾ ਦਾਣਾ। ਜਦੋਂ ਕਣਕ ਦਾ ਦਾਣਾ ਨਹੀਂ ਹੁੰਦਾ, ਉਦੋਂ ਫਿਰ ਮੱਕੀ ਦੀ ਖਲ ਲਿਆਈਦੀ ਆ। ਉਹ ਗੱਟਾ ਹੈਗਾ 1700 ਰੁਪਏ ਦਾ, ਉਹ ਵੀ ਬਹੁਤ ਵਧੀਆ ਚੀਜ਼ ਆ। ਜਿਹੜਾ ਜ਼ਿਆਦਾ ਪਸ਼ੂ ਦੁੱਧ ਦਿੰਦਾ, ਉਹਨੂੰ ਤਾਂ ਲਾਹੇਵੰਦ ਆ ਵੀ, ਯਾਨੀ ਕਿ ਜ਼ਰੂਰੀ ਆ ਵੀ ਪਾ ਦੇਵੇ, ਚੰਗੀ ਗੱਲ ਆ। ਤੇ ਮਕਸਦ ਮੇਰਾ ਵੀਡੀਓ ਬਣਾਉਣ ਦਾ ਇਹ ਸੀਗਾ ਵੀ ਮੈਂ ਕਿਹਾ ਵੀ ਯਾਰ ਵੀ ਮੈਂ ਟਰਾਇਲ ਕੀਤਾ ਤਾਂ ਵਧੀਆ ਲੱਗਾ, ਤੇ ਕਿਉਂਕਿ ਮੈਨੂੰ ਵੀ ਜਾਂ ਪਹਿਲਾਂ ਨਹੀਂ ਪਤਾ ਸੀਗਾ ਵੀ ਆਹ ਚੀਜ਼ਾਂ ਪਾ ਕੇ ਵੀ ਦੁੱਧ ਵਧਾਇਆ ਜਾ ਸਕਦਾ। ਕਿਲੋ 1.5 ਕਿਲੋ ਇੱਕ ਝੋਟੀ ਦੁੱਧ ਵਧ ਗਈ, ਫੈਟ ਵਧ ਗਈ ਤੇ ਆਪਣਾ ਦੁੱਧ ਦਾ ਰੇਟ ਉਹੀ ਦੁੱਗਣਾ ਹੋ ਗਿਆ। ਉਹ ਖਰਚਾ ਓਨਾ ਹੀ, ਖਰਚਾ ਉਦੋਂ ਘਟ ਗਿਆ ਥੋੜ੍ਹਾ ਜਿਹਾ, ਵਧਿਆ ਨਹੀਂ ਗਾ, ਘਟਿਆ ਹੀ ਆ ਕਹਿ ਲਓ ਜੇ feed ਦੇ ਮੁਕਾਬਲੇ ਕਹੀਏ, ਕਿਉਂਕਿ ਇਹ ਜਿਹੜਾ ਰਹਿੰਦ ਖੂੰਹਦ ਵਿੱਚੋਂ ਰਹਿ ਵੀ ਜਾਂਦਾ ਵਾ, ਕਿਉਂਕਿ ਸਾਰੇ ਪੱਠਿਆਂ 'ਚ ਰਲ ਜਾਣਾ ਵਾ, ਕੱਟੀਆਂ ਨੇ ਵੀ ਖਾ ਲੈਣਾ ਇਹ, ਕੱਟੀਆਂ ਵੀ ਰਾਜੀ ਹੋਣ ਲੱਗ ਗਈਆਂ, ਝੋਟੀ ਪੂਰੀ ਰਾਜੀ ਆ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਣੇ ਪਸ਼ੂ ਜ਼ਿਆਦਾ ਦੁੱਧ ਵਾਲੇ ਨਹੀਂ ਗੇ, ਹਿਸਾਬ ਦੇ ਦੁੱਧ ਵਾਲੇ ਪਸ਼ੂ ਆ, ਵੀ ਬਾਹਲਾ ਨਹੀਂ ਆ, ਪਹਿਲਣ ਆ, ਦੂਜੇ ਸੂਏ ਆ ਤੇ ਟਾਈਮ ਪਾਸ ਸੋਹਣਾ ਹੋਈ ਜਾਂਦਾ। ਤੇ ਬਾਕੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ, ਤੇ ਜਿਹੜੇ ਵੀਰ ਵਰਤ ਰਹੇ ਆ ਉਹ ਵੀ ਕਮੈਂਟ ਕਰਿਓ, ਤੇ ਜਿਹਨੇ ਵਰਤਣਾ ਵਾ, ਇਹ ਇਹ ਚੀਜ਼ਾਂ ਦੇ ਰੇਟ ਆਹ ਵਾ, ਰੇਟ ਤਾਂ ਦੱਸਿਆ ਭਰਾਵੋ ਵੀ ਕੋਈ ਧੋਖਾ ਨਾ ਖਾ ਲਿਓ, ਮੈਂ ਵੀ ਪਹਿਲੀ ਵਾਰ ਧੋਖਾ ਵੱਡਾ ਖਾਇਆ ਹੋਇਆ ਸੀਗਾ। ਤੇ ਲੈ ਆਓ ਇੱਕ ਵਾਰ, ਮਹੀਨੇ ਦੇ ਵਿੱਚ ਪਸ਼ੂ ਤੁਹਾਨੂੰ ਦੱਸਣਗੇ, ਪਸ਼ੂ ਵੀ ਰਾਜੀ ਹੋਣਗੇ ਤੇ ਦੁੱਧ ਫੈਟ ਜਿਹੜਾ ਉਹ ਤਾਂ ਤੀਜੇ ਦਿਨ ਨੂੰ ਵਧ ਹੀ ਜਾਣਾ ਵਾ। ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਸੋਹਣਿਓ।